jeewan gupta ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। jeewan gupta ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਔਰ ਪਾਰਟੀ ਦੀ ਹਾਈ ਕਮਾਂਡ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਵਰਗੇ ਸਧਾਰਨ ਵਿਅਕਤੀ ਨੂੰ ਪਾਰਟੀ ਨੇ ਇਸ ਕਾਬਲ ਸਮਝਿਆ ਕਿ ਮੈਨੂੰ ਪੱਛਮੀ ਵਿਧਾਨ ਸਭਾ ਦਾ ਉਮੀਦਵਾਰ ਬਣਾਇਆ। ਔਰ ਇਹਦੇ ਨਾਲ ਹੀ ਮੈਂ ਪਾਰਟੀ ਦੇ ਸਭ ਕਾਰਜਕਰਤਾਵਾਂ ਦਾ, ਜਿਨ੍ਹਾਂ ਨੇ ਮੇਰੇ ਵਾਸਤੇ ਆਵਾਜ਼ ਚੁੱਕੀ, ਪੰਜਾਬ ਦੀ ਲੀਡਰਸ਼ਿਪ ਦਾ ਔਰ ਪੱਛਮੀ ਵਿਧਾਨ ਸਭਾ ਦੇ ਸਭ ਕਾਰਜਕਰਤਾਵਾਂ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਆਪਣਾ। ਸੋ ਨਿਸ਼ਚਿਤ ਰੂਪ ਦੇ ਅੰਦਰ ਇਹ ਪਾਰਟੀ ਦੇ ਕਾਰਜਕਰਤਾਵਾਂ ਦੀ ਜਿੱਤ ਹੈ ਕਿ ਇੱਕ ਸਧਾਰਨ ਕਾਰਜਕਰਤਾ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ।
ਜੀਵਨ ਜੀ, ਸਮਾਂ ਬਹੁਤ ਘੱਟ ਹੈ, ਗਿਣਤੀ ਦੇ ਦਿਨ ਹੈ, ਉਸ ਤੋਂ ਕਿਸ ਤਰੀਕੇ ਨਾਲ ਐਡਜਸਟ ਕਰੋਗੇ?
ਦੇਖੋ, ਸਾਡੀ ਕੈਡਰ ਬੇਸ ਪਾਰਟੀ ਹੈ ਔਰ ਪਾਰਟੀ ਦੀ ਸਾਡੀ ਜਿਹੜੀ ਹਾਈ ਕਮਾਂਡ ਹੈ, ਉਹਨਾਂ ਨੇ ਸਾਡੇ ਇਸ ਪੱਛਮੀ ਹਲਕੇ ਦੇ ਵਿੱਚ ਸ਼੍ਰੀਮਾਨ ਅਵਿਨਾਸ਼ ਰਾਏ ਖੰਨਾ ਜੀ, ਜਿਹੜੇ ਸਾਬਕਾ ਪ੍ਰਧਾਨ ਨੇ, ਸਾਬਕਾ ਐਮਪੀ ਨੇ, ਉਹਨਾਂ ਨੂੰ ਇੰਚਾਰਜ ਲਗਾ ਕੇ 2 ਮਹੀਨੇ ਤੋਂ ਭੇਜਿਆ ਹੋਇਆ। ਔਰ ਉਹਦੇ ਨਾਲ ਨਾਲ ਸਾਡੇ ਸੂਬੇ ਦੇ ਸੰਗਠਨ ਮੰਤਰੀ ਮਾਨਯੋਗ ਸ਼੍ਰੀ ਮੰਤਰੀ ਸ਼੍ਰੀ ਨਿਵਾਸਲੂ ਜੀ, ਉਹ ਲਗਾਤਾਰ ਇੱਥੇ ਪ੍ਰਵਾਸ ਕਰ ਰਹੇ ਸੀ, ਸਭ ਨੂੰ ਮੋਬਿਲਾਈਜ਼ ਕਰ ਰਹੇ ਸੀ, ਕਾਰਜਕਰਤਾ ਦੇ ਵਿੱਚ ਊਰਜਾ ਭਰਨ ਦਾ ਕੰਮ ਕਰ ਰਹੇ ਸੀ। ਔਰ ਕਾਰਜਕਰਤਾ ਹੁਣ ਤੁਸੀਂ ਦੇਖਿਓ ਕਿ ਕਿਸ ਢੰਗ ਨਾਲ ਪੂਰੇ ਵਿਧਾਨ ਸਭਾ ਦੇ ਹਲਕੇ ਦੇ ਅੰਦਰ ਲਗਾਤਾਰ ਕੰਮ ਕਰੇਗਾ। 15 ਦਿਨ ਸਾਡੇ ਵਾਸਤੇ ਬਹੁਤ ਹੈ, ਮੈਂ ਨਹੀਂ ਮੰਨਦਾ ਘੱਟ ਹੈ। ਲੋਕ ਭਾਜਪਾ ਦੀਆਂ ਨੀਤੀਆਂ ਨੂੰ ਜਾਣਦੇ ਨੇ, ਲੋਕ jeewan gupta ਨੂੰ ਵੀ ਜਾਣਦੇ ਨੇ। ਇਸ ਕਰਕੇ ਸਾਨੂੰ ਕੋਈ ਕਠਿਨਾਈ ਨਹੀਂ ਆਉਣ ਵਾਲੀ। ਸਾਡੇ ਕੋਲੇ ਬਹੁਤ ਕੈਡਰ ਦੇ ਲੋਕ ਨੇ, ਵੱਡੇ ਵੱਡੇ ਨੇਤਾ ਇਸ ਵਿਧਾਨ ਸਭਾ 'ਚ। ਸਰੀਨ ਸਾਹਿਬ ਮੇਰੇ ਨਾਲ ਬੈਠੇ ਨੇ, ਕੰਵਰ ਨਰਿੰਦਰ ਜੀ ਮੇਰੇ ਨਾਲ ਬੈਠੇ ਨੇ। ਤੋ ਇਹਨਾਂ ਨੇ ਸਭ ਨੇ ਦਿਨ ਰਾਤ ਇੱਕ ਕਰਕੇ ਇਹ ਚੋਣ ਜਿੱਤਣੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਚਾਹੇ ਕੋਈ 2 ਮਹੀਨੇ ਤੋਂ ਲੱਗਿਆ, ਚਾਹੇ ਕੋਈ 3 ਮਹੀਨੇ ਤੋਂ ਲੱਗਿਆ, ਚਾਹੇ ਕੋਈ ਅਮੀਰੀ ਦਿਖਾ ਕੇ ਪੈਸੇ ਸੁੱਟਣ ਦਾ ਕੰਮ ਕਰ ਰਿਹਾ ਹੈ, ਪੱਛਮੀ ਵਿਧਾਨ ਸਭਾ ਦੇ ਲੋਕ ਸਭ ਨੂੰ ਨਕਾਰਨਗੇ। ਇੱਕ 3 ਸਾਲ ਨਹੀਂ ਨਜ਼ਰ ਆਇਆ ਜਿਹੜਾ ਮੈਂਬਰ ਆਫ ਪਾਰਲੀਮੈਂਟ ਸੀ, ਉਹ ਕੇਵਲ ਝੂਠੀਆਂ ਗੱਲਾਂ, ਝੂਠੇ ਜਿਹੜੇ ਕੇਂਦਰ ਸਰਕਾਰ ਦੇ ਪ੍ਰੋਜੈਕਟ ਆ ਉਹ ਤੇ ਵਾਹ ਵਾਹੀ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਦੂਸਰਾ, ਲੋਕਾਂ ਨੇ ਭਰਪੂਰ ਵੋਟਾਂ ਪਾ ਕੇ ਜਿਤਾਉਂਦੀ ਰਹੀ ਹੈ ਦੂਸਰੇ ਨੂੰ, ਪਰ ਦੂਸਰੇ ਦਾ ਕਿਰਦਾਰ ਕੀ ਹੈ ਉਹਦੇ ਬਾਰੇ ਵੀ ਲੋਕ ਜਾਣਦੇ ਨੇ। ਸੋ ਮੈਂ ਸਮਝਦਾ ਕਿ ਵਿਕਲਪ ਜੋ ਹੈ ਅੱਜ ਉਹ ਭਾਰਤੀ ਜਨਤਾ ਪਾਰਟੀ ਹੈ ਔਰ ਮੇਰਾ ਆਪਣਾ ਜੋ ਕਿਰਦਾਰ ਹੈ ਉਹ ਵੀ ਲੋਕ ਚੰਗੀ ਤਰ੍ਹਾਂ ਇਸ ਹਲਕੇ ਦੇ ਜਾਣਦੇ।
ਜੀਵਨ ਜੀ, ਇੱਕ ਪਾਸੇ
ਕਹਿ ਸਕਦੇ 2027 ਦੇ ਇਲੈਕਸ਼ਨ ਦੇ ਉੱਤੇ ਇਸ ਦਾ ਇੰਪੈਕਟ ਹੋਊਗਾ ਪੂਰਾ?
ਹਾਂਜੀ,
2027 ਦੇ ਇਲੈਕਸ਼ਨ ਤੇ ਇਸ ਤੇ ਵੱਡਾ ਇੰਪੈਕਟ ਪੈਂਦਾ।
ਦੇਖੋ ਮੈਂ ਇੱਕ ਗੱਲ ਕਹਿਣਾ, ਕਿ ਪੰਜਾਬ ਦੀ ਜਨਤਾ ਇਸ ਸਮੇਂ ਦੁਖੀ ਹੈ। ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਉਹ ਵਿਗੜਿਆ ਹੋਇਆ ਹੈ। ਪੰਜਾਬ 'ਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਗਈ ਸੀ, ਨਸ਼ਾ ਕੋਈ ਖਤਮ ਨਹੀਂ ਹੋਇਆ। ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਸੀ, ਉਹ ਖਤਮ ਨਹੀਂ ਹੋਇਆ। ਪੰਜਾਬ 'ਚ ਰੇਤਾ ਸਸਤਾ ਕਰਨ ਦੀ ਗੱਲ ਕੀਤੀ ਗਈ ਸੀ, ਉਹ ਖਤਮ ਨਹੀਂ ਹੋਇਆ। ਸੋ ਮੈਂ ਸਮਝਦਾ ਕਿ ਲੋਕ ਦੁਖੀ ਨੇ ਮੌਜੂਦਾ ਸਰਕਾਰ ਤੋਂ ਵੀ ਔਰ ਪਿਛਲੀ ਕਾਂਗਰਸ ਨੂੰ ਤਾਂ ਬਦਲਿਆ ਹੀ ਹੈ ਉਹਨਾਂ ਨੇ। ਸੋ ਭਾਜਪਾ ਦੀ ਸ਼ੁਰੂਆਤ ਇਸ ਵਿਧਾਨ ਸਭਾ ਇਲੈਕਸ਼ਨ ਤੋਂ ਕਰਨ ਵਾਲੀ ਹੈ ਜਨਤਾ।
ਠੀਕ ਹੈ ਜੀ, 100-100 ਕਰੋੜ ਵਾਲੇ ਕੈਂਡੀਡੇਟ ਨੇ, ਤੁਸੀਂ ਕਹਿ ਰਹੇ ਹੋ ਮੈਂ ਆਮ ਘਰਾਂ ਦਾ ਬੰਦਾ, ਕਿਸ ਤਰੀਕੇ ਨਾਲ ਐਡਜਸਟ ਕਰੋਗੇ?
ਦੇਖੋ, ਐਸਾ ਹੈ ਕਿ ਲੋਕ ਸਭ ਜਾਣਦੇ ਨੇ, ਲੋਕਾਂ ਨੂੰ ਪਤਾ ਹੈ ਕਿ ਇਹ ਜਿਹੜੀ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਆ, ਉਹ ਲੋਕ ਉਹਦੇ ਬਾਰੇ ਵੀ ਜਾਣਦੇ ਨੇ, ਮੇਰੇ ਬਾਰੇ ਵੀ ਜਾਣਦੇ ਨੇ। ਮੈਂ ਜ਼ਿਆਦਾ ਹੁਣ ਤੁਹਾਡੇ ਸਾਹਮਣੇ ਕੁਝ ਕਹੂੰਗਾ ਉਹ ਅਜੇ ਠੀਕ ਨਹੀਂ, ਇੱਕ ਵਾਰੀ ਕੰਪੇਨ ਚੱਲਣ ਦਿਓ।
ਲੜਾਈ ਕਿਹੜਾ ਮੰਨਦੇ ਹੋ?
ਦੇਖੋ, ਮੈਂ ਇਹ ਗੱਲ ਕਹਿ ਕੇ ਕਿ ਮੇਰੀ ਫਲਾਣੇ ਨਾਲ ਲੜਾਈ ਹੈ, ਮੇਰੀ ਢਿਮਕੇ ਨਾਲ ਲੜਾਈ ਹੈ, ਹਰ ਬੰਦੇ ਨੇ ਆਪਣੀ ਗੱਲ ਰੱਖਣੀ ਹੈ। ਇਸ ਕਰਕੇ ਜਿਹੜੀਆਂ ਤਿੰਨਾਂ ਪਾਰਟੀਆਂ ਦੇ ਕੈਂਡੀਡੇਟ ਹੈ, ਉਹਨਾਂ ਨੇ ਆਪਣੀ ਗੱਲ ਰੱਖਣੀ ਹੈ, ਅਸੀਂ ਆਪਣੀ ਗੱਲ ਰੱਖਣੀ ਹੈ। ਸੋ ਸਾਰਿਆਂ ਦੀ ਲੜਾਈ ਹੈ। ਬੀਜੇਪੀ ਇਹ ਸੀਟ ਜਿੱਤ ਕੇ ਆਏਗੀ, 200% ਜਿੱਤ ਕੇ ਆਏਗੀ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ।
ਸਾਡੇ ਨਾਲ ਸਰੀਨ ਸਾਹਿਬ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜੇ ਕਿ ਹੁਣ ਵੈਸਟ ਇਲਾਕੇ ਵਿੱਚੋਂ ਜਿਹੜਾ ਕੀ ਹੈ ਬੀਜੇਪੀ ਨੇ ਕੈਂਡੀਡੇਟ ਅਨਾਉਂਸ ਕਰ ਦਿੱਤਾ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਫਸਟ ਇਲੈਕਸ਼ਨ ਨੇ jeewan gupta ਜੀ ਦੇ?
ਭਾਰਤੀ ਜਨਤਾ ਪਾਰਟੀ ਨੇ jeewan gupta ਸਾਡੇ ਬਹੁਤ ਸੀਨੀਅਰ ਸਾਥੀ ਨੇ, ਉਹਨਾਂ ਨੂੰ ਇਸ ਵੈਸਟ ਤੋਂ ਚੋਣ ਦੀ ਟਿਕਟ ਦਿੱਤੀ ਹੈ ਔਰ ਸਾਰੇ ਕਾਰਜਕਰਤਾ ਇੱਕ ਮੁੱਠ ਨੇ ਔਰ ਸਾਰੇ ਕਾਰਜਕਰਤਾ ਬਹੁਤ ਲੰਬੇ ਸਮੇਂ ਤੋਂ, ਠੀਕ ਹੈ ਕੈਂਡੀਡੇਟ ਅੱਜ ਡਿਕਲੇਅਰ ਹੋਇਆ, ਲੇਕਿਨ ਸਾਡੀ ਚੋਣ ਦੀ ਤਿਆਰੀ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਸੀ। ਅਸੀਂ ਸਾਰੇ ਬੂਥਾਂ ਦੀ ਮੀਟਿੰਗਾਂ ਔਰ ਸਾਡੀਆਂ ਡਰਾਇੰਗ ਰੂਮ ਮੀਟਿੰਗਾਂ ਚੱਲ ਰਹੀਆਂ ਸਨ ਔਰ ਹੁਣ ਸਾਡੇ ਕੋਲ ਕੈਂਡੀਡੇਟ ਦਾ ਵੀ ਅਨਾਉਂਸ ਹੋ ਗਈ। ਅਸੀਂ ਹੋਰ ਜ਼ੋਰ ਨਾਲ ਲੱਗ ਕੇ ਇਹ 15 ਦਿਨ ਦੇ ਵਿੱਚ ਜਿਹੜਾ ਹੈਗਾ ਵਾ ਇੱਕ ਪੂਰਾ ਸੀਨ ਬਦਲ ਦਿਆਂਗੇ ਔਰ ਪੰਜਾਬ ਦਾ ਰਾਜ ਪੰਜਾਬੀ ਕਰਨਗੇ। ਦਿੱਲੀ ਵਾਲਿਆਂ ਨੂੰ ਲੁਧਿਆਣੇ ਦੀ ਜਨਤਾ ਨੇ ਤੈਅ ਕਰ ਲਿਆ ਕਿ ਦਿੱਲੀ ਵਾਲਿਆਂ ਨੂੰ ਅਸੀਂ ਪੰਜਾਬ 'ਚ ਐਂਟਰੀ ਨਹੀਂ ਦੇਣੀ।
ਪਰ ਬੀਜੇਪੀ ਇੰਨੀ ਲੇਟ ਕਿਉਂ ਹੋ ਗਈ? ਕਾਫੀ ਜਿਹੜੇ ਪਹਿਲਾਂ ਜਿਹੜੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਸੀ, ਬੀਜੇਪੀ ਦੇ ਇੰਨੀ ਲੇਟ ਕੈਂਡੀਡੇਟ ਅਨਾਉਂਸ ਕਿਉਂ ਹੋਇਆ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਇੱਕ ਪ੍ਰੋਸੈਸ ਹੈਗਾ, ਸਾਡੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ, ਸਟੇਟ ਤੋਂ ਰਿਕਮੈਂਡ ਹੋ ਕੇ ਨਾਮ ਜਾਂਦਾ, ਉਹਦੇ ਫਿਰ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਤੈਅ ਕਰਦਾ। ਇਹ ਬਾਕੀਆਂ ਵਾਂਗਰ ਤਾਂ ਹੈ ਨਹੀਂਗਾ ਕਿ ਜੇ ਅਕਾਲੀ ਦਲ ਨੇ ਤੈਅ ਕਰਨਾ, ਸੁਖਬੀਰ ਨੇ ਜੋ ਤੈਅ ਕਰਤਾ ਉਹ ਕਰ ਦਿੱਤਾ, ਜੋ ਰਾਹੁਲ ਨੇ ਤੈਅ ਕਰਤਾ ਉਹ ਕਾਂਗਰਸ ਨੇ ਤੈਅ ਕਰ ਦਿੱਤਾ, ਜੋ ਕੇਜਰੀਵਾਲ ਨੇ ਤੈਅ ਕਰਤਾ ਉਹ ਤੈਅ ਹੋ ਗਿਆ। ਇੱਥੇ ਪ੍ਰੋਪਰ ਇੱਕ ਸਿਸਟਮ ਹੈ, ਪਾਰਲੀਮੈਂਟਰੀ ਬੋਰਡ ਬੈਠਦਾ ਔਰ ਪਾਰਲੀਮੈਂਟਰੀ ਬੋਰਡ ਨੇ ਬੈਠ ਕੇ ਨਿਰਣਾ ਕੀਤਾ ਹੈਗਾ ਔਰ ਦੇਰੀ ਦੀ ਕੋਈ ਇਸ਼ੂ ਨਹੀਂ ਗਾ ਕਿਉਂਕਿ ਸਾਡੇ ਇੱਥੇ ਕੈਡਰ ਕੰਮ ਕਰਦਾ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਪਿਛਲੇ 2 ਮਹੀਨੇ ਤੋਂ ਜਿਹੜਾ ਹੈਗਾ ਸਾਡਾ ਚੋਣ ਪ੍ਰਚਾਰ ਚੱਲ ਰਿਹਾ, ਡੋਰ ਟੂ ਡੋਰ ਮੀਟਿੰਗਾਂ ਹੋ ਰਹੀਆਂ ਨੇ, ਡੋਰ ਟੂ ਡੋਰ ਸਾਡੇ ਕਾਰਜਕਰਤਾ ਜਾ ਰਹੇ ਨੇ ਔਰ ਅਸੀਂ ਸਾਰੇ ਰਲ ਕੇ ਕੰਮ ਕਰ ਰਹੇ ਹਾਂ। ਔਰ ਜੀਵਨ ਜੀ ਆ ਗਏ ਨੇ, ਹੁਣ ਹੋਰ ਤੇਜ਼ੀ ਦੇ ਨਾਲ ਅਸੀਂ ਜਿੱਤ ਨੂੰ ਨਿਸ਼ਚਿਤ ਕਰਾਂਗੇ।
ਕਿਹੜੇ ਪਾਰਟੀ ਦੇ ਵੱਡੇ ਲੀਡਰਾਂ ਨੂੰ ਨੋਮੀਨੇਸ਼ਨ ਭਰਨ ਵਾਸਤੇ ਦੇਖ ਸਕਦੇ ਹੋ? ਕਿਉਂਕਿ ਜਦੋਂ ਪਹਿਲਾਂ ਦੇਖਿਆ ਆਮ ਆਦਮੀ ਪਾਰਟੀ ਵਾਸਤੇ ਭਗਵੰਤ ਮਾਨ ਪਹੁੰਚੇ ਹੋਏ ਸੀਗੇ, ਆਸ਼ੂ ਜੀ ਵਾਸਤੇ ਜਿਹੜਾ ਕਿ ਰਾਜਾ ਵੜਿੰਗ ਆਏ ਸੀ, ਹੁਣ ਬੀਜੇਪੀ ਚੋਂ ਕੌਣ ਆਏਗਾ ਇੱਥੇ?
ਜਲਦੀ ਤੁਹਾਨੂੰ ਸਾਹਮਣੇ ਆ ਜਾਣਗੇ।
ਤਾਂ ਮੈਮ, ਹੁਣ ਬੀਜੇਪੀ ਦੇ ਵੈਸਟ ਹਲਕੇ ਦੇ ਵਿੱਚੋਂ ਜਿਹੜੀ ਟਿਕਟ ਅਨਾਉਂਸ ਕਰ ਦਿੱਤੀ ਹੈ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਸਮਾਂ ਕਾਫੀ ਘੱਟ ਹੈਗਾ।
ਕੋਈ ਗੱਲ ਨਹੀਂ, ਸਮਾਂ ਘੱਟ ਹੈ, ਪਰ ਅਸੀਂ ਜਿਹੜੇ ਕਾਰਿਆਕਰਤਾ ਹੈ, ਸਾਡੇ ਵਿਚਾਰ, ਸਾਡੀ ਸੋਚ ਬਹੁਤ ਵੱਡੀ ਹੈ। ਅਸੀਂ ਲੋਕਾਂ 'ਚ ਵਿਚਰਾਂਗੇ, ਉਹਨਾਂ ਨੂੰ ਆਪਣੀ ਸੋਚ ਦੱਸਾਂਗੇ ਪਾਰਟੀਆਂ 'ਚ ਫਰਕ ਕਰਨਾ ਦੱਸਾਂਗੇ, ਮਿਹਨਤ ਕਰਾਂਗੇ ਰੱਜ ਕੇ, ਲੋਕਾਂ ਨੂੰ ਆਪਣੀਆਂ ਪਾਲਿਸੀਆਂ ਸਮਝਾਵਾਂਗੇ, ਸਭ ਕੁਝ ਦੱਸਾਂਗੇ ਤੇ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ।
ਜੀ। jeewan gupta ਜੀ ਦਾ ਫਸਟ ਇਲੈਕਸ਼ਨ ਨੇ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜਿਹੜੀ ਰਣਨੀਤੀ ਹੋਏਗੀ, ਟੱਕਰ ਕਾਫੀ ਜ਼ਿਆਦਾ ਤਗੜੀ ਹੋਣ ਵਾਲੀ ਹੈ ਇਸ ਵਾਰੀ?
ਬੇਸ਼ੱਕ jeewan gupta ਜੀ ਆਪਣੇ ਆਪ ਖੁਦ ਤੋਂ ਫਸਟ ਟਾਈਮ ਇਲੈਕਸ਼ਨ ਲੜ ਰਹੇ ਹੈ, ਪਰ ਉਹ ਕਿੰਨੇ ਹੀ ਇਲੈਕਸ਼ਨ ਉਹਨਾਂ ਨੇ, ਕਿੰਨੇ ਹੀ ਐਮਐਲਏ ਦੇ ਜਾਂ ਕਿੰਨੇ ਹੀ ਲੋਕ ਸਭਾ ਵਿਧਾਨ ਸਭਾ ਦੇ ਲੜਾ ਚੁੱਕੇ ਆ, ਉਹਨਾਂ ਨੂੰ ਸਭ ਕੁਝ ਪਤਾ ਹੈ ਕਿੱਦਾਂ ਲੜਨਾ, ਕਿੱਦਾਂ ਰਣਨੀਤੀ ਬਣਾਉਣੀ ਹੈ।
ਹਾਂਜੀ ਮੈਮ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਵੈਸਟ ਹਲਕਾ ਜਿਹੜਾ ਕਿ ਇਸ ਸਮੇਂ ਜੰਗ ਦਾ ਮੈਦਾਨ ਜਿਹੜਾ ਬਣਿਆ ਹੋਇਆ, ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਪਰ ਬੀਜੇਪੀ ਕਾਫੀ ਲੇਟ ਨਜ਼ਰ ਆਈ ਹੈ ਨੋਮੀਨੇਸ਼ਨ ਕਰਨ ਵਾਸਤੇ?
ਕੋਈ ਗੱਲ ਨਹੀਂ, ਪਤਾ ਹੈ ਸਾਰਿਆਂ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ, ਮਗਰ ਮੈਨੂੰ ਲੱਗਦਾ ਹੈ ਆਮ ਜਨਤਾ ਆਮ ਬੰਦੇ ਨੂੰ ਪਛਾਣਦੀ ਹੈ ਔਰ ਅਸੀਂ ਪੂਰੇ ਜੋਸ਼ ਦੇ ਨਾਲ ਹੁਣ ਨਿਕਲਾਂਗੇ ਤੇ ਜ਼ਰੂਰ ਕੁਝ ਨਾ ਕੁਝ ਅੱਛਾ ਕਰਕੇ ਦਿਖਾਵਾਂਗੇ।
ਕਿਵੇਂ ਵੇਖਦੇ ਹੋ ਕਿ ਜਿੱਥੇ ਸੀਐਮ ਵੀ ਪਹੁੰਚਦੇ ਨੇ, ਕੋਈ ਪਰ punjab ਪ੍ਰਧਾਨ ਪਹੁੰਚਦੇ ਨੇ, ਪਰ ਇਸ ਵਾਰੀ ਬੀਜੇਪੀ ਵੱਲੋਂ ਕੌਣ ਇੱਥੇ ਪਹੁੰਚ ਗਿਆ ਨੋਮੀਨੇਸ਼ਨ ਕਰਾਉਣ ਵਾਸਤੇ?
ਬਿਲਕੁਲ ਸਾਰੇ ਦੇ ਸਾਰੇ ਟੀਮ ਪਹੁੰਚੇਗੀ ਜੀ ਬੀਜੇਪੀ ਦੀ। ਇੱਕ ਲਿਸਟ ਪੂਰੀ ਨਿਕਲ ਚੁੱਕੀ ਹੋਈ ਹੈ ਜਿਹਦੇ ਵਿੱਚ ਮੈਨੂੰ ਲੱਗਦਾ 40 ਤੋਂ ਉੱਪਰ ਨਾਮ ਨੇ। ਜ਼ਰੂਰ ਸਾਰੇ ਸਾਡੇ ਨਾਲ ਪਹੁੰਚਣਗੇ ਔਰ ਮੈਂ ਇਹ ਕਹਿ ਰਹੀ ਹਾਂ, ਅਸੀਂ ਬਹੁਤ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਦੇ ਜਿਨ੍ਹਾਂ ਨੇ ਇਹ ਮੌਕਾ ਦਿੱਤਾ। ਅਸੀਂ ਇਸ ਮੌਕੇ ਦਾ ਬਹੁਤ ਬੇਸਬਰੀ ਨਾਲ ਭਗਵਾਨ ਦੇ ਅੱਗੇ ਹੱਥ ਜੋੜ ਜੋੜ ਕੇ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ ਔਰ ਮੈਂ ਅੱਗੇ ਵੀ ਜਿਹੜਾ ਮੈਂ ਕਹਿ ਰਹੀ ਰੱਬ ਦੇ ਅੱਗੇ ਪਾਠ ਕਰ ਰਹੇ ਸੀ, ਅਸੀਂ ਉਹ ਕੰਟੀਨਿਊ ਰੱਖਦੇ ਹੋਏ ਭਗਵਾਨ ਨੂੰ ਯਾਦ ਕਰਦੇ ਹੋਏ ਜ਼ਮੀਨ ਤੇ ਉਤਰਾਂਗੇ ਔਰ ਕੁਝ ਵਧੀਆ ਹੱਲਾ ਮਾਰਾਂਗੇ ਜੀ।
ਜਦੋਂ ਲਾਸਟ ਟਾਈਮ ਐਮਪੀ ਦੇ ਇਲੈਕਸ਼ਨ ਹੋਏ ਨੇ, ਰਵਨੀਤ ਬਿੱਟੂ ਜੀ ਨੂੰ ਇੱਥੋਂ ਕਾਫੀ ਜ਼ਿਆਦਾ ਲੀਡ ਮਿਲੀ ਸੀ। ਕੀ ਲੱਗਦਾ ਹੁਣ ਜਿਹੜੇ ਐਮਐਲਏ ਦੇ ਇਲੈਕਸ਼ਨ ਨੇ, jeewan gupta ਜੀ ਨੂੰ ਕਿਸ ਤਰੀਕੇ ਦੇ ਜਿਹੜੇ ਕੀ ਆ ਉਮੀਦ ਰਿਸਪੌਂਸ ਮਿਲਣਗੇ ਇੱਥੋਂ ਦੀ?
ਬਿਲਕੁਲ, ਪਹਿਲੇ ਬਹੁਤ ਵਧੀਆ ਬਿੱਟੂ ਜੀ ਨੂੰ ਇੱਥੋਂ ਤੇ ਮਿਲਦਾ ਰਿਹਾ ਸਾਥ, ਉਸ ਤੋਂ ਜ਼ਿਆਦਾ ਵਧੀਆ ਸਾਥ ਦੇ ਨਾਲ ਅਸੀਂ ਵੋਟਾਂ ਦੇ ਨਾਲ ਅੱਗੇ ਚੱਲਾਂਗੇ, ਕਿਉਂਕਿ ਇੰਨਾ ਕੁ ਮੈਨੂੰ ਲੱਗਦਾ ਆਮ ਨਾਗਰਿਕ ਜਾਣਦਾ ਹੈ ਕਿ ਹਾਲੇ ਤੱਕ ਜਿਹੜੇ ਕੈਂਡੀਡੇਟ ਨੇ ਬਾਕੀ ਪਾਰਟੀਆਂ ਦੇ, ਉਹਨਾਂ ਨਾਲੋਂ ਕਿੰਨੇ ਕੁ ਸਾਫ ਸੁਥਰਾ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਨੇ ਉਤਾਰਿਆ ਹੈ। ਆਮ ਜਨਤਾ ਵੀ ਉਹਨਾਂ ਨੂੰ ਜਾਣਦੀ ਹੈ ਔਰ ਇਹ ਜਵਾਬ ਆਮ ਜਨਤਾ ਹੀ ਦੇਗੀ।
ਮੈਂ ਸਾਰੀ ਆਮ ਜਨਤਾ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇੱਕ ਸੱਚੇ ਸੁੱਚੇ ਨਾਗਰਿਕ ਦਾ ਸਾਥ ਦਿਓ ਤੇ ਇਹਨਾਂ ਨੂੰ ਜਿਤਾ ਕੇ ਆਪਣਾ ਇੱਕ ਸਹੀ ਐਮਐਲਏ ਚੁਣੋ।
ਐਮਐਲਏ ਤਾਂ ਉਹਨਾਂ ਦੇ ਵਾਈਫ ਸਾਡੇ ਨਾਲ ਮੌਜੂਦ ਨੇ, jeewan gupta ਜੀ ਦੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਮੈਮ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜਿਹੜੀ ਹੁਣ ਬੀਜੇਪੀ ਵੱਲੋਂ ਸੀਟ ਜਿਹੜੀ ਕਿ jeewan gupta ਜੀ ਨੂੰ ਮਿਲ ਚੁੱਕੀ, ਕਿਸ ਤਰੀਕੇ ਨਾਲ ਖੁਸ਼ੀ ਦਾ ਮਾਹੌਲ ਇਸ ਸਮੇਂ ਬਣਿਆ?
ਬਹੁਤ ਖੁਸ਼ੀ ਹੈ ਸਾਨੂੰ, ਬੀਜੇਪੀ ਪਾਰਟੀ ਨੇ ਸਾਨੂੰ ਮਾਣ ਬਖਸ਼ਿਆ। ਬਹੁਤ ਬਹੁਤ thank you ਉਹਨਾਂ ਦਾ ਸਭ ਦਾ। ਸੱਚ ਦੀ ਜੀਤ ਕੀਤੀ ਹੈ ਉਹਨਾਂ ਨੇ, ਸੱਚ ਹੀ ਕਰਕੇ ਦਿਖਾਵਾਂਗੇ ਹੁਣ।
ਕਿਸ ਤਰੀਕੇ ਨਾਲ ਵੇਖਦੇ ਹੋ ਕਿ ਬੀਜੇਪੀ ਨੇ ਹੁਣ ਜਿਹੜਾ ਕਿ ਹਿੰਦੂ ਚਿਹਰੇ ਉੱਤੇ ਦਾਅ ਲਾਇਆ, ਤੇ ਕੀ ਇਹ ਦਾਅ ਜਿਹੜਾ ਕਿ ਇਹ ਜਿੱਤ ਪਾਊਗਾ ਜਿਹੜਾ ਇਲੈਕਸ਼ਨ?
ਜਿੱਤ ਪਾਊਗਾ, 101% ਜਿੱਤੂਗਾ। ਸਾਫ ਸੁਥਰੇ ਬੰਦੇ ਦੀ ਜਿੱਤ ਹੋਊਗੀ, ਹੋ ਕੇ ਦਿਖਾਵਾਂਗੇ ਤੁਹਾਨੂੰ।